ਜਮਾਤ ਪੰਜਵੀਂ, ਵਿਸ਼ਾ ਗਣਿਤ। ਅਰਜੁਨ ਪੰਜਵੀਂ ਜਮਾਤ ਵਿੱਚ ਪੜ੍ਹਦਾ ਹੈ। ਉਹ ਆਪਣਾ ਦਿਨ ਹੇਠ ਦਿੱਤੇ ਅਨੁਸਾਰ ਬਤੀਤ ਕਰਦਾ ਹੈ। ਪੂਰੇ ਦਿਨ ਦਾ 1/4 ਸਮਾਂ ਸਕੂਲ ਵਿੱਚ, ਪੂਰੇ ਦਿਨ ਦਾ 1/3 ਸਮਾਂ ਸੌਣ ਵਿੱਚ, ਪੂਰੇ ਦਿਨ ਦਾ 12ਵਾਂ ਹਿੱਸਾ ਟੀਵੀ ਦੇਖਣ ਲਈ, ਪੂਰੇ ਦਿਨ ਦਾ 12ਵਾਂ ਹਿੱਸਾ ਖੇਡਣ ਲਈ, ਪੂਰੇ ਦਿਨ ਦਾ 8ਵਾਂ ਹਿੱਸਾ ਘਰ ਪੜ੍ਹਾਈ ਕਰਨ ਲਈ ਲਗਾਉਂਦਾ ਹੈ। ਦਾਦਾ ਦਾਦੀ ਨਾਲ ਪੂਰੇ ਦਿਨ ਦਾ 8ਵਾਂ ਹਿੱਸਾ ਬਤੀਤ ਕਰਦਾ ਹੈ। ਪਹਿਲਾ ਪ੍ਰਸ਼ਨ, ਅਰਜੁਨ ਹਰ ਰੋਜ਼ ਸਕੂਲ ਵਿੱਚ ਕਿੰਨਾ ਸਮਾਂ ਰਹਿੰਦਾ ਹੈ? ਇੱਕ ਪੂਰੇ ਦਿਨ ਵਿੱਚ 24 ਘੰਟੇ ਹੁੰਦੇ ਹਨ ਅਤੇ ਅਰਜੁਨ ਪੂਰੇ ਦਿਨ ਦਾ 1/4 ਸਮਾਂ ਸਕੂਲ ਵਿੱਚ ਬਤੀਤ ਕਰਦਾ ਹੈ। ਇਸ ਲਈ 24 ਨੂੰ 4 ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਅਰਜੁਨ ਹਰ ਰੋਜ਼ ਸਕੂਲ ਵਿੱਚ 6 ਘੰਟੇ ਦਾ ਸਮਾਂ ਬਤੀਤ ਕਰਦਾ ਹੈ। ਦੂਸਰਾ ਪ੍ਰਸ਼ਨ, ਅਰਜੁਨ ਹਰ ਰੋਜ਼ ਕਿੰਨੇ ਘੰਟੇ ਸੌਂਦਾ ਹੈ? ਅਰਜੁਨ ਇੱਕ ਦਿਨ ਵਿੱਚ 1/3 ਸਮਾਂ ਸੌਣ ਵਿੱਚ ਬਤੀਤ ਕਰਦਾ ਹੈ। ਇਸ ਲਈ 24 ਨੂੰ 3 ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਅਰਜੁਨ ਪੂਰੇ ਦਿਨ ਵਿੱਚ 8 ਘੰਟੇ ਸੌਂਦਾ ਹੈ। ਅਰਜੁਨ ਕਿੰਨਾ ਸਮਾਂ ਟੀਵੀ ਦੇਖਦਾ ਹੈ? ਅਰਜੁਨ ਪੂਰੇ ਦਿਨ ਦਾ 12ਵਾਂ ਹਿੱਸਾ ਟੀਵੀ ਦੇਖਣ ਲਈ ਬਤੀਤ ਕਰਦਾ ਹੈ। 24 ਨੂੰ 12 ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਅਰਜੁਨ ਇੱਕ ਦਿਨ ਵਿੱਚ 2 ਘੰਟੇ ਟੀਵੀ ਦੇਖਦਾ ਹੈ।
ਅਗਲਾ ਪ੍ਰਸ਼ਨ, ਅਰਜੁਨ ਕੁੱਲ ਮਿਲਾ ਕੇ ਕਿੰਨੇ ਘੰਟੇ ਖੇਡਣ ਲਈ ਲਗਾਉਂਦਾ ਹੈ? ਅਰਜੁਨ ਪੂਰੇ ਦਿਨ ਦਾ 12ਵਾਂ ਹਿੱਸਾ ਖੇਡਣ ਲਈ ਲਗਾਉਂਦਾ ਹੈ। ਇਸ ਲਈ 24 ਨੂੰ 12 ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਅਰਜੁਨ ਇੱਕ ਦਿਨ ਵਿੱਚ 2 ਘੰਟੇ ਖੇਡਣ ਲਈ ਲਗਾਉਂਦਾ ਹੈ। ਅਗਲਾ ਪ੍ਰਸ਼ਨ, ਅਰਜੁਨ ਕਿੰਨੇ ਘੰਟੇ ਘਰ ਵਿੱਚ ਪੜ੍ਹਦਾ ਹੈ? ਪ੍ਰਸ਼ਨ ਵਿੱਚ ਦੱਸੇ ਅਨੁਸਾਰ ਅਰਜੁਨ ਪੂਰੇ ਦਿਨ ਦਾ 8ਵਾਂ ਹਿੱਸਾ ਘਰ ਪੜ੍ਹਾਈ ਕਰਨ ਲਈ ਲਗਾਉਂਦਾ ਹੈ। ਇਸ ਲਈ 24 ਨੂੰ 8 ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਅਰਜੁਨ 3 ਘੰਟੇ ਘਰ ਵਿੱਚ ਪੜ੍ਹਦਾ ਹੈ। ਅਰਜੁਨ ਦਾਦਾ ਦਾਦੀ ਨਾਲ ਕਿੰਨਾ ਸਮਾਂ ਬਤੀਤ ਕਰਦਾ ਹੈ? ਪ੍ਰਸ਼ਨ ਵਿੱਚ ਦੱਸੇ ਅਨੁਸਾਰ ਅਰਜੁਨ ਦਾਦਾ ਦਾਦੀ ਨਾਲ ਪੂਰੇ ਦਿਨ ਦਾ 8ਵਾਂ ਹਿੱਸਾ ਬਤੀਤ ਕਰਦਾ ਹੈ। 24 ਨੂੰ 8 ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਅਰਜੁਨ ਦਾਦਾ ਦਾਦੀ ਨਾਲ ਇੱਕ ਦਿਨ ਵਿੱਚ 3 ਘੰਟੇ ਦਾ ਸਮਾਂ ਬਤੀਤ ਕਰਦਾ ਹੈ।